ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਪਨੀਰ ਬਣਾਉਣਾ ਦੱਸਣਾ ਆਪਾਂ। ਜਿਵੇਂ ਆਪਣੇ ਕਈ ਭੈਣਾਂ ਦੀ ਸ਼ਿਕਾਇਤ ਹੁੰਦੀ ਹੈ ਵੀ ਜਦੋਂ ਆਪਾਂ ਪਨੀਰ ਬਣਾਉਣੇ ਆ ਨਾ, ਤੇ ਉਹਦੇ ਵਿੱਚ ਜਿਹੜੀ ਉਹਦੀ ਟਿੱਕੀ ਆ ਉਹ ਸਹੀ ਨਹੀਂ ਬਣਦੀ, ਜਾਂ ਟਿੱਕੀ ਸਹੀ ਬਣ ਜੇ ਤਾਂ ਉਹ ਪਨੀਰ ਨਹੀਂ ਸਹੀ ਹੁੰਦਾ, ਵੀ ਜਦੋਂ ਆਪਾਂ ਉਹਨੂੰ ਸਬਜ਼ੀ ਦੇ ਵਿੱਚ ਪਾਉਣੇ ਆ ਤਾਂ ਜਿਹੜਾ ਉਹ ਖਿੱਲਰ ਜਾਂਦਾ ਪਨੀਰ। ਤੇ ਅੱਜ ਆਪਾਂ ਇਹੋ ਜਿਹੇ ਵਧੀਆ ਢੰਗ ਦੇ ਨਾਲ ਤੁਹਾਨੂੰ ਪਨੀਰ ਬਣਾਉਣਾ ਦੱਸਣਾ ਵੀ ਤੁਹਾਨੂੰ ਕੋਈ ਵੀ ਸ਼ਿਕਾਇਤ ਪਨੀਰ ਦੀ ਹੈ ਜਿਹੜੀ ਉਹ ਨਹੀਂ ਆਉਣੀ। ਇੱਕ ਇੱਕ ਤਰੀਕਾ ਤੁਹਾਨੂੰ ਦੱਸਾਂਗੇ, ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਚਲੋ ਜੀ ਫਿਰ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਇਸ ਤਰ੍ਹਾਂ ਦੀ ਡੈਰੀ ਵਰਗਾ ਪਨੀਰ ਬਿਲਕੁਲ ਘਰੇ ਤਿਆਰ ਕਰਨ ਵਾਸਤੇ ਤੁਸੀਂ ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਇੱਕ ਇੱਕ ਤਰੀਕਾ ਜਿਹੜਾ ਵੀਡੀਓ ਦੇ ਵਿੱਚ ਉਹ ਦੱਸਿਆ ਗਿਆ ਜੀ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਲਓ ਜੀ, ਆਪਾਂ 2 ਕਿਲੋ ਦੁੱਧ ਲਿਆ ਜੀ, ਮੱਝ ਦਾ ਦੁੱਧ ਆਪਣੇ ਕੋਲੇ, ਤੇ ਫੁੱਲ ਕਰੀਮ ਆਪਾਂ ਦੁੱਧ ਲੈਣਾ, ਠੀਕ ਹੈ ਜੀ। ਦੁੱਧ ਦੇ ਉੱਤੋਂ ਆਪਾਂ ਕਰੀਮ ਨਹੀਂ ਲਾਉਣੀ। 2 ਕਿਲੋ ਲਿਆ, ਇਹਨੂੰ ਆਪਾਂ ਗੈਸ ਦੇ ਉੱਪਰ ਧਰਿਆ ਹੋਇਆ, ਥੋੜਾ ਜਿਹਾ ਮੋਟੇ ਥੱਲੇ ਵਾਲਾ ਜਿਹੜਾ ਭਾਂਡਾ ਏ ਉਹ ਆਪਾਂ ਲੈਣਾ ਏ। ਤੇ ਲਓ ਜੀ, ਇੰਨਾ ਕੁ ਆਪਾਂ ਜਿਹੜਾ ਹੈਗਾ ਜੀ ਨਿੰਬੂ ਦਾ ਸੱਤ ਲਿਆ, ਬਸ ਥੋੜਾ ਜਿਹਾ 2 ਕਿਲੋ ਦੇ ਲਈ। ਤੇ ਨਿੰਬੂ ਦਾ ਸੱਤ ਆਪਾਂ ਇਹ ਪੰਸਾਰੀ ਦੀ ਦੁਕਾਨ ਤੋਂ ਆਰਾਮ ਨਾਲ ਹੀ ਮਿਲ ਜਾਂਦਾ, 10-20 ਰੁਪਈਆਂ ਦਾ ਤੁਸੀਂ ਲੈ ਆਇਓ, ਤੇ ਇੰਨਾ ਕੁ ਪਾਉਣਾ ਏ। ਤੇ ਜੇ ਇਹ ਨਹੀਂ ਹੈਗਾ ਨਿੰਬੂ ਦਾ ਸੱਤ, ਤਾਂ ਤੁਸੀਂ ਜਿਵੇਂ ਦੋ ਨਿੰਬੂ ਆ ਉਹਨੂੰ ਤੁਸੀਂ ਨਿਚੋੜ ਕੇ ਤੇ ਪੁਣ ਕੇ ਉਹ ਪਾ ਸਕਦੇ ਆ, ਪਰ ਆਪਾਂ ਇਹ ਡਾਇਰੈਕਟ ਨਹੀਂ ਪਾਉਣਾ ਹੈਗਾ। ਇਹ ਵੀ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਇਹ ਕਿਵੇਂ ਪਾਉਣਾ ਹੈ, ਐਂ ਨਹੀਂ ਵੀ ਆਪਾਂ ਸਿੱਧਾ ਹੀ ਇਹਦੇ ਵਿੱਚ ਪਾ ਦੇਣਾ। ਤੇ ਪਹਿਲਾਂ ਆਪਾਂ ਦੁੱਧ ਨੂੰ ਇੱਕ ਉਬਾਲ ਆਉਣ ਦਿੰਨੇ ਆ। ਜਿੰਨਾ ਚਿਰ ਦੁੱਧ ਨੂੰ ਉਬਾਲਾ ਨਹੀਂ ਆਉਂਦਾ, ਓਨਾ ਚਿਰ ਆਪਾਂ ਇਹਦੇ ਵਿੱਚ ਕੁਝ ਨਹੀਂ ਪਾਉਣਾ। ਉਬਾਲ ਆਊਗਾ ਦੁੱਧ ਨੂੰ, ਠੀਕ ਆ ਜੀ। ਤੇ ਦੁੱਧ ਨੂੰ ਆਪਾਂ ਜਿਹੜਾ ਉਹ ਹਿਲਾਉਂਦੇ ਰਵਾਂਗੇ ਤਾਂ ਕਿ ਦੁੱਧ ਜਿਹੜਾ ਉਹ ਥੱਲੇ ਨਾ ਲੱਗੇ। ਲਓ ਜੀ, ਆਪਣਾ ਉਧਰ ਓਨਾ ਚਿਰ ਦੁੱਧ ਨੂੰ ਜਿਹੜਾ ਹੈਗਾ ਉਹ ਗਰਮ ਹੋਈ ਜਾਂਦਾ, ਇਹਨੂੰ ਉਬਾਲਾ ਆਉਂਦਾ। ਤੇ ਓਨਾ ਚਿਰ ਜਿਹੜਾ ਆਪਾਂ ਨਿੰਬੂ ਦਾ ਸੱਤ ਆ ਨਾ, ਉਹਦੇ ਵਿੱਚ ਆਪਾਂ ਕੋਸਾ ਜਿਹਾ ਪਾਣੀ ਪਾ ਕੇ, ਜਾਣੀ ਇਸ ਤਰ੍ਹਾਂ ਜਿਵੇਂ ਆਹ ਅੱਧਾ ਕੱਪ ਆ, ਇੰਨਾ ਵਾਹਵਾ, ਅੱਧੀ ਕੌਲੀ ਕਰ ਲੈਣੀ ਹੈ ਮਤਲਬ। ਦੇਖੋ ਜੀ, ਇਹ ਨਾ ਐ ਪਿਆ ਪਿਆ ਜਦੋਂ ਨੂੰ ਦੁੱਧ ਨੂੰ ਉਬਾਲ ਆਊਗਾ, ਆਹ ਡਲੀ ਜਿਹੀ ਜਿਹੜੀ ਸਾਰੀ ਇਹਦੇ ਵਿੱਚ ਖੁਰ ਜਾਣੀ ਆ। ਤੇ ਫੇਰ ਆਪਾਂ ਪਾਣੀ ਦੇ ਵਿੱਚ ਪਾ ਕੇ, ਹਮੇਸ਼ਾ ਤੁਸੀਂ ਜੇ ਨਿੰਬੂ ਨਿਚੋੜ ਕੇ ਪਾਉਣਾ, ਉਹ ਵੀ ਤੁਸੀਂ ਅੱਧੀ ਕੌਲੀ ਪਾਣੀ ਦੀ ਲੈਣੀ ਆ, ਉਹਦੇ ਵਿੱਚ ਨਿੰਬੂ ਪਾਉਣਾ ਏ ਤੇ ਫੇਰ ਆਪਾਂ ਦੁੱਧ ਦੇ ਵਿੱਚ ਪਾਉਣਾ ਏ। ਤੇ ਹੁਣ ਆਪਾਂ ਦੂਜਾ ਸਮਾਨ ਓਨਾ ਚਿਰ ਤਿਆਰ ਕਰ ਲੈਂਦੇ ਆ। ਆਪਾਂ ਜੀ ਹੁਣ ਓਨਾ ਚਿਰ ਆਪਣਾ ਦੁੱਧ ਨੂੰ ਉਬਾਲ ਆਉਂਦਾ, ਆਪਾਂ ਓਨਾ ਚਿਰ ਭਾਂਡੇ ਤਿਆਰ ਕਰ ਲਈਏ। ਇਹਦੇ ਵਿੱਚ ਨਾ ਆਪਾਂ ਇਸ ਤਰ੍ਹਾਂ ਦੀ ਪਨੀਰ ਨਿਚੋੜਨ ਵਾਸਤੇ ਆਪਾਂ ਇਸ ਤਰ੍ਹਾਂ ਦੀ ਇੱਕ ਜਿਹੜੀ ਆਪਣੀ ਸਬਜ਼ੀ ਧੋਣ ਵਾਲੀ ਛਾਨਣੀ ਹੁੰਦੀ ਹੈ ਨਾ, ਉਹ ਲਵਾਂਗੇ। ਉਹ ਇਹਦੇ ਉੱਤੇ ਰੱਖਾਂਗੇ ਤਾਂ ਕਿ ਜਿਹੜਾ ਆਪਣਾ ਪਾਣੀ ਪਨੀਰ ਵਾਲਾ ਉਹ ਵੇਸਟ ਨਾ ਜਾਵੇ, ਇਹਦੇ ਵਿੱਚ ਪੈ ਜਾਵੇ। ਤੇ ਆਪਾਂ ਉਹਦੇ ਨਾਲ ਆਟਾ ਊਟਾ ਜਿਹੜਾ ਉਹ ਗੁੰਨ ਲੈਂਦੇ ਆ। ਤੇ ਉਸ ਤੋਂ ਬਾਅਦ ਵਿੱਚ ਇਸ ਤਰ੍ਹਾਂ ਦੀ ਕੋਈ ਤੁਹਾਡੇ ਕੋਲੇ ਸਬਜ਼ੀ ਵਾਲੀ ਛਾਨਣੀ ਹੁੰਦੀ ਜਾਂ ਵੱਡੀ ਚਾਹ ਪਾਉਣੀ ਹੁੰਦੀ ਆ, ਉਹ ਲੈ ਲੈਣੀ ਆਪਾਂ, ਠੀਕ ਆ ਜੀ। ਤੇ ਇਹਦੇ ਵਿੱਚ ਉੱਤੇ ਆਪਾਂ ਇੱਕ ਜਿਹੜਾ ਮਲਮਲ ਦਾ ਕੱਪੜਾ ਏ ਚਿੱਟਾ, ਉਹ ਵਿਛਾ ਦੇਣਾ ਏ। ਤੇ ਆਪਾਂ ਤੁਹਾਨੂੰ ਦੱਸਦੇ ਆਂ ਵੀ ਜਦੋਂ ਉਹ ਬਣ ਗਿਆ ਪਨੀਰ, ਇਹਦੇ ਵਿੱਚ ਕਿਸ ਤਰ੍ਹਾਂ ਪਾਉਣਾ। ਇਹਦੇ ਉੱਤੇ ਹੋਰ ਵੀ ਆਪਾਂ ਇੱਕ ਚੀਜ਼ ਆ ਜਿਹੜੀ ਉਹ ਐਡ ਕਰਨੀ ਆ ਜੀ।
ਲਓ ਜੀ, ਦੁੱਧ ਨੂੰ ਆਪਣੇ ਨੂੰ ਉਬਾਲ ਆ ਗਿਆ ਜੀ। ਤੇ ਜਿਹੜਾ ਆਪਾਂ ਪਾਣੀ ਸੱਤ ਘੋਲਿਆ ਹੋਇਆ ਸੀ ਨਾ ਪਾਣੀ ਦੇ ਵਿੱਚ, ਉਹ ਆਪਾਂ ਥੋੜਾ ਥੋੜਾ ਕਰਕੇ ਇਸ ਤਰ੍ਹਾਂ ਦੇ ਵਿੱਚ ਐਡ ਕਰਦੇ ਜਾਣਾ। ਆਪਾਂ ਡਾਇਰੈਕਟ ਨਹੀਂ ਦੇਖੋ ਉਹਦੇ ਵਿੱਚ ਸਿੱਟਿਆ, ਤੇ ਆਪਾਂ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਪਾਇਆ ਈ। ਥੋੜਾ ਜਿਹਾ ਕੋਸਾ ਪਾਣੀ ਲੈ ਲਿਓ ਤੁਸੀਂ। ਇਹ ਲਓ ਜੀ, ਪਨੀਰ ਆਪਣਾ ਜਿਹੜਾ ਏ ਬਣ ਗਿਆ। ਇੱਕ ਗੱਲ ਦਾ ਹੋਰ ਧਿਆਨ ਰੱਖਣਾ ਏ ਵੀ ਇਹਨੂੰ ਬਹੁਤਾ ਚਿਰ ਆਪਾਂ ਉਬਾਲਣਾ ਨਹੀਂ ਹੈ। ਜਦੋਂ ਇਸ ਤਰ੍ਹਾਂ ਇਹਦਾ ਪਾਣੀ ਚੰਗੀ ਤਰ੍ਹਾਂ ਅੱਡ ਹੋ ਗਿਆ, ਪਨੀਰ ਇਹਦੇ ਵਿੱਚ ਫੁੱਟ ਜੇ ਜਿਹੜੇ ਉਹ ਅੱਡ ਹੋ ਗਏ, ਪਾਣੀ ਅੱਡ ਹੋ ਗਿਆ, ਤੇ ਬਸ ਇਹਦਾ ਜਿਹੜਾ ਗੈਸ ਆਪਾਂ ਉਹ ਬੰਦ ਕਰ ਦੇਣਾ। ਇਹਨੂੰ ਆਏਂ ਨਹੀਂ ਵੀ 2 ਮਿੰਟ, 2.5 ਮਿੰਟ ਨੂੰ ਉਬਾਲੀ ਜਾਣਾ, ਇਸ ਤਰ੍ਹਾਂ ਨਹੀਂ, ਫਿਰ ਇਹ ਨਾ ਚੀੜਾ ਬਣ ਜੂ ਪਨੀਰ। ਤੇ ਲਓ ਜੀ, ਇਹ ਸਾਰਾ ਵੀ ਪਾਣੀ ਨਹੀਂ ਆਪਣਾ ਪਿਆ, ਦੇਖੋ ਥੋੜਾ ਥੋੜਾ ਜਿਹਾ ਨਾ ਪਾਣੀ ਆਪਣੇ ਕੋਲੇ ਬਚ ਗਿਆ, ਪਰ ਆਪਾਂ ਪਾਉਂਦੇ ਨਹੀਂ, ਫਿਰ ਬਹੁਤਾ ਇਹ ਖੱਟਾ ਹੋ ਜਾਂਦਾ ਹਨਾ। ਆਪਾਂ ਇਹਨੂੰ ਰੱਖ ਦਿੰਨੇ ਆ। ਇਹ ਦੇਖੋ ਜੀ ਤੁਸੀਂ, ਆਪਣਾ ਬਿਲਕੁਲ ਪਨੀਰ ਆ ਜਿਹੜਾ ਉਹ ਅਲੱਗ ਹੋ ਗਿਆ। ਲਓ ਜੀ, ਹੁਣ ਇਹਨੂੰ ਨਾ ਆਪਾਂ ਤੁਹਾਨੂੰ ਦੱਸਦੇ ਆ ਇਹ ਵੀ ਜਿਹੜਾ ਤੁਹਾਡਾ ਚੀੜਾ ਕਿਉਂ ਹੁੰਦਾ ਜਾਂ ਇਹਦੀ ਟਿੱਕੀ ਕਿਉਂ ਨਹੀਂ ਬਣਦੀ। ਆਪਾਂ ਇੱਕ ਤਰੀਕਾ ਹੋਰ ਇਹਦੇ ਉੱਤੇ ਵਰਤਣਾ ਹੈ। ਗੈਸ ਆਪਣਾ ਬੰਦ ਆ। ਲਓ ਜੀ, ਗੈਸ ਆਪਣਾ ਬੰਦ ਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਦੇਖੋ ਇੱਧਰ ਮੈਂ ਇਹਦੇ ਬਰਫ਼ ਵਾਲਾ ਪਾਣੀ ਲਿਆ ਜੀ, ਬਿਲਕੁਲ ਠੰਡਾ ਠੰਡਾ ਪਾਣੀ ਆ ਆਪਣੇ ਕੋਲ। ਇਹ ਆਪਾਂ ਇਹਦੇ ਵਿੱਚ ਪਾ ਦੇਣਾ। ਇਹਦੇ ਨਾਲ ਜਿਹੜਾ ਪਨੀਰ ਆ, ਟਿੱਕੀ ਆ, ਉਹ ਤੁਹਾਡੀ ਵਧੀਆ ਬਣ ਕੇ ਤਿਆਰ ਹੋਣੀ ਆ। ਤੇ ਅੱਧਾ ਪਾਣੀ ਇਹਦੇ ਵਿੱਚੋਂ, ਇਹਦੇ 'ਚ ਮੈਂ ਹੋਰ ਵੀ ਪਾਣੀ ਲਾਉਂਗੀ। ਇਹ ਹੁਣ ਆਪਾਂ ਤਕਰੀਬਨ ਪਾਤਾ ਹੀ ਪਾਣੀ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਇਹਨੂੰ ਨਿਚੋੜ ਲੈਂਦੇ ਆ। ਦੇਖੋ, ਆ ਤਾਂ ਆਪਾਂ ਅੱਗੇ ਵੀ ਦਿਖਾ ਹਟੇ ਨਾ, ਇਹਨੂੰ ਆਪਾਂ ਸ਼ੈਂਕ 'ਚ ਰੱਖਿਆ ਏ। ਤੇ ਹੁਣ ਫੇਰ ਆਪਾਂ ਦੱਸ ਦਿੰਨੇ ਵੀ ਥੱਲੇ ਡੋਂਗਾ ਰੱਖਿਆ ਆਪਾਂ, ਜਿਹੜਾ ਪਨੀਰ ਵਾਲਾ ਪਾਣੀ ਉਹ ਵਿੱਚ ਪਊਗਾ। ਤੇ ਆ ਸਬਜ਼ੀ ਵਾਲੀ ਛਾਨਣੀ ਆ, ਇਹਦੇ ਥਾਂ ਤੇ ਤੁਸੀਂ ਵੱਡੀ ਚਾਹ ਪੋਣੀ ਵੀ ਲੈ ਸਕਦੇ ਆ, ਠੀਕ ਆ। ਤੇ ਆਪਾਂ ਇਹਦੇ ਵਿੱਚ ਹੁਣ ਮਲਮਲ ਦਾ ਕੱਪੜਾ ਵਿਛਾ ਲਿਆ ਤੇ ਇਹਦੇ ਵਿੱਚ ਆਪਾਂ ਜਿਹੜਾ ਪਨੀਰ ਆ ਉਹ ਨਿਚੋੜਨਾ ਏ। ਲਓ ਜੀ, ਹੁਣ ਆਪਣਾ ਪਨੀਰ ਨੁੱਚੜ ਗਿਆ ਜੀ। ਹੁਣ ਆਪਾਂ ਇਹਦੇ ਉੱਤੇ ਜਿਹੜਾ ਬਰਫ਼ ਵਾਲਾ ਪਾਣੀ ਆ ਉਹ ਫੇਰ ਪਾ ਦੇਣਾ। ਲਓ ਜੀ, ਤੇ ਇਹਦੇ ਆਪਾਂ ਚਾਰੇ ਕੋਨੇ ਫੜ ਲੈਣੇ ਆ ਪੋਣੇ ਦੇ। ਚਾਰੇ ਕੋਨੇ ਫੜ ਕੇ ਨਾ ਇਹਨੂੰ ਆਪਾਂ ਹਲਕਾ ਜਿਹਾ ਨਿਚੋੜਨਾ ਹੈ। ਠੀਕ ਆ ਜੀ, ਨਿਚੋੜ ਲਿਆ ਨਾ। ਹੁਣ ਇਹਨੂੰ ਆਪਾਂ ਨਾ ਗੰਢ ਦੇਣੀ ਆ।
ਇਸ ਤਰ੍ਹਾਂ ਤੁਸੀਂ ਇਹਦੀ ਜਿਹੜੀ ਗੰਢ ਆ ਉਹ ਮਾਰ ਦਿਓ, ਪੋਲੀ ਜਿਹੀ ਗੰਢ ਇਹਦੇ ਵਿੱਚੋਂ ਆਪਾਂ ਕੱਢ ਲਾਂਗੇ, ਫਿਰ ਇਹਦੇ ਤੇ ਭਾਰ ਨਹੀਂ ਨਾ, ਫਿਰ ਇਹ ਟੁੱਟ ਜੂਗੀ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਕਰਕੇ ਜੀ ਇਹਦੇ ਉੱਤੇ ਹੁਣ ਆਪਾਂ ਭਾਰ ਦੇਵਾਂਗੇ। ਲਓ ਜੀ, ਭਾਰ ਆਪਾਂ ਨਾ ਇਹਦੇ ਉੱਤੇ ਦੇਖੋ, ਆਹ ਮੇਰੇ 3.5 ਕਿਲੋ ਦੀ ਕੈਣੀ ਆ, ਇਹਨੂੰ ਮੈਂ ਪਾਣੀ ਨਾਲ ਭਰ ਲਿਆ ਤੇ ਇਸ ਤਰ੍ਹਾਂ ਹੀ ਇਹ ਸਿੰਕ ਦੇ ਵਿੱਚ ਪਈ ਰਹੂ। ਆਪਾਂ ਇਹਨੂੰ ਜੀ 40-45 ਮਿੰਟ ਰੱਖਾਂਗੇ, ਇਹ ਤੋਂ ਵੱਧ ਨਹੀਂ ਆਪਾਂ ਰੱਖਣਾ। ਬਸ 45 ਮਿੰਟਾਂ ਦੇ ਵਿੱਚ ਆਪਣਾ ਪਨੀਰ ਆ ਜਿਹੜਾ ਉਹ ਟਿੱਕੀ ਵਧੀਆ ਬਣ ਕੇ ਤਿਆਰ ਹੋਣੀ ਆ ਆਪਣੀ, ਤੁਸੀਂ ਦੇਖੀ ਜਾਇਓ। ਤੇ 45 ਮਿੰਟਾਂ ਬਾਅਦ ਦੇਖਾਂਗੇ ਆਪਾਂ ਹੁਣ। ਲਓ ਜੀ, ਆਪਣੇ 45 ਮਿੰਟ ਹੋ ਗਏ ਜੀ ਇਹਨੂੰ ਰੱਖੇ ਨੂੰ। ਤੇ ਦੇਖੋ ਜੀ, ਇੱਥੇ ਨਾ ਦੱਸਣਾ ਭੁੱਲ ਗਏ ਸੀ ਬਈ ਜਿਹੜਾ ਇਹਦੇ ਥੱਲੇ ਆਪਾਂ ਗਰਮ ਪਾਣੀ ਨਿਚੋੜਿਆ ਸੀਗਾ ਹਨਾ, ਉਹ ਆਪਾਂ ਖਾਲੀ ਕਰ ਦੇਣਾ ਡੋਂਗਾ, ਫੇਰ ਇਹ ਰੱਖਣਾ, ਨਹੀਂ ਤਾਂ ਥੱਲਿਓਂ ਇਹਦੇ ਗਰਮ ਭਾਫ ਆ ਕੇ ਆਪਣੀ ਟਿੱਕੀ ਉਹ ਸਹੀ ਨਹੀਂ ਬਣਨੀ। ਇਸ ਕਰਕੇ ਅਸੀਂ ਪਾਣੀ ਜਿਹੜਾ ਥੱਲੇ ਉਹ ਕੱਢਤਾ ਸੀਗਾ। ਤੇ ਹੁਣ ਆਪਾਂ ਜਿਹੜਾ ਇਹ ਪਨੀਰ ਆ, ਆਪਾਂ ਇਹਦੇ ਵੇਖਦੇ ਆ, ਟਿੱਕੀ ਬਣਾਉਣੇ ਆ। ਲਓ ਜੀ, ਇਹਦੀ ਟਿੱਕੀ ਦੇਖਿਓ ਜੀ ਹੁਣ ਤੁਸੀਂ। ਆਪਾਂ ਸਾਰਾ ਜਿਹੜਾ ਤੁਹਾਡੇ ਸਾਹਮਣੇ ਆ, ਇਹ ਕਟਿੰਗ ਕਰਨੀ ਆ, ਆਪਾਂ ਕੋਈ ਵੀਡੀਓ ਸਕਿਪ ਨਹੀਂ ਕਰਨੀ ਜੀ। ਲਓ ਜੀ, ਦੇਖੋ ਜੀ, ਇਹ ਆਹ ਆਪਾਂ ਅਲੱਗ ਕਰਕੇ ਦਿਖਾਵਾਂਗੇ, ਦੇਖੋ, ਤੇ ਆਹ ਚੀਜ਼ ਆਪਾਂ ਅਲੱਗ ਦਿਖਾਵਾਂਗੇ। ਦੇਖੋ, ਜਿਹੜੀ ਇਹਦੇ ਵਿੱਚ ਆਹ ਜਾਲੀ ਬਣ ਰਹੀ ਹੈ ਨਾ, ਇਹਦਾ ਮਤਲਬ ਆਪਣਾ ਪਨੀਰ ਆ ਜਿਹੜਾ ਪੂਰਾ ਵਧੀਆ ਬਣ ਕੇ ਤਿਆਰ ਹੋਇਆ ਵਾ। ਇਹ ਲਓ ਜੀ, ਆਪਾਂ ਸਾਰਾ ਜਿਹੜਾ ਪਨੀਰ ਆ ਇਹਦੀ ਕਟਿੰਗ ਕਰ ਲੈਣੀ ਆ। ਲਓ ਜੀ, ਜਿਹੜੀ ਕਟਿੰਗ ਆਪਣੀ ਉਹ ਵਧੀਆ ਆਪਣੀ ਜਿਹੜੀ ਪਨੀਰ ਦੀ ਆ ਉਹ ਹੋ ਗਈ ਹੈ। ਤੇ ਹੁਣ ਆਪਾਂ ਤੁਹਾਨੂੰ ਪਨੀਰ ਆ ਜੀ ਜਿਹੜਾ ਦਿਖਾਉਣੇ ਆ। ਲਓ ਜੀ, ਕੋਈ ਟਿੱਕੀ ਚੱਕੋ ਤੁਸੀਂ, ਦੇਖੋ। ਲਓ, ਹੈ ਦੇਖੋ ਜੀ, ਇਹ ਤੁਸੀਂ ਸਬਜ਼ੀ 'ਚ ਪਾ ਲਓ, ਜਮੇ ਬਿਲਕੁਲ ਵੀ ਇਹ ਨਾ ਭੁਰਨਾ ਨਹੀਂ ਆਪਣਾ ਪਨੀਰ, ਆਏਂ ਨਹੀਂ ਹੈ। ਬਸ ਇਹ 45 ਮਿੰਟ ਆਪਾਂ ਰੱਖਿਆ, 45 ਮਿੰਟ ਤੋਂ ਵੱਧ ਵੀ ਇਹ ਆਪਾਂ ਨਹੀਂ ਰੱਖਣਾ, ਕਿਉਂਕਿ ਫਿਰ ਜ਼ਿਆਦਾ ਸਖਤ ਹੋ ਜਾਂਦਾ ਏ। ਤੇ ਇਸ ਤਰੀਕੇ ਦੇ ਨਾਲ ਤੁਸੀਂ ਬਣਾਇਓ ਵੀ ਜਦੋਂ ਆਪਾਂ ਇਹਦੇ ਵਿੱਚ ਬਰਫ਼ ਵਾਲਾ ਪਾਣੀ ਪਾਉਣਾ, ਜਿਵੇਂ ਤੁਹਾਨੂੰ ਦੱਸਿਆ। ਤੇ ਇੱਕ ਗੱਲ ਤੁਹਾਨੂੰ ਵੀ ਜਿਹੜਾ ਦੱਸਣਾ ਅਸੀਂ ਭੁੱਲੇ ਸੀਗੇ ਵੀ ਜਦੋਂ ਆਪਾਂ ਪਨੀਰ ਨੂੰ ਨਿਚੋੜ ਲਿਆ, ਉਸ ਦੇ ਵਿੱਚੋਂ ਆਪਾਂ ਜਿਹੜਾ ਗਰਮ ਪਾਣੀ ਆ ਉਹ ਕੱਢ ਦੇਣਾ ਹੈ ਜੀ।
ਤੇ ਆਪਾਂ ਲਓ ਜੀ, ਆਪਣੀਆਂ ਸਾਰੀਆਂ ਟਿੱਕੀਆਂ ਪਨੀਰ ਦੀਆਂ ਬਣ ਕੇ ਤਿਆਰ ਹੋ ਗਈਆਂ। ਤੇ ਇਸ ਤਰ੍ਹਾਂ ਤੁਸੀਂ ਵੀ ਪਨੀਰ ਜਿਹੜਾ ਬਣਾ ਕੇ ਦੇਖਣਾ, ਜਿਵੇਂ ਤੁਹਾਨੂੰ ਤਰੀਕਾ ਦੱਸਿਆ ਤੁਸੀਂ ਸਾਰਾ ਤਰੀਕਾ ਅਪਣਾਉਣਾ ਵਿੱਚ, ਤੇ ਫਿਰ ਸਾਨੂੰ ਦੱਸਿਓ ਵੀ ਤੁਹਾਡਾ ਪਨੀਰ ਆ ਜਿਹੜਾ ਉਹ ਕਿਵੇਂ ਬਣਿਆ। ਬਹੁਤ ਵਧੀਆ ਟਿੱਕੀ ਬਣਨੀ ਆ, ਕੋਈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਐ ਨਹੀਂ ਲੱਗਣਾ ਵੀ ਇਹ ਪਨੀਰ ਘਰੇ ਬਣਾਇਆ ਵਾ, ਬਿਲਕੁਲ ਬਾਜ਼ਾਰ ਵਰਗਾ, ਡੈਰੀ ਵਰਗਾ ਪਨੀਰ ਆ ਜਿਹੜਾ ਉਹ ਬਣ ਕੇ ਤਿਆਰ ਹੋਊਗਾ। ਤੇ ਆਪਾਂ ਜਲਦ ਹੀ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਤੇ ਸਾਨੂੰ ਛੁੱਟੀਆਂ ਦਿਓ ਜੀ ਹੁਣ। ਵੀਡੀਓ ਦੇਖਣ ਲਈ ਧੰਨਵਾਦ ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। Thank you ਜੀ।